ਸਭ ਤੋਂ ਪਹਿਲਾਂ ਜਿੰਨੀਆਂ ਵੀ ਸੰਗਤਾਂ ਸਾਨੂੰ ਦੇਖ ਰਹੀਆਂ, ਸਾਨੂੰ ਸੁਣ ਰਹੀਆਂ, ਸਾਰਿਆਂ ਨੂੰ ਜੈ ਬਾਬਾ ਜੀ ਦੀ ਤੇ ਜੈਕਾਰਾ ਬਾਬਾ ਮੀਆਂ ਲਹਿਣਾ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਾਬਾ ਜੀ ਦਾ, ਬਾਬਾ ਲਹਿਣੇ ਸ਼ਾਹ ਜੀ ਦਾ ਮੇਲਾ ਜੋ ਕਿ ਆਪਾਂ ਹਰ ਸਾਲ ਹੀ ਬੜੀ ਸ਼ਰਧਾ ਨਾਲ ਮਨਾਉਂਦੇ ਆ, ਇਸ ਵਾਰੀ 2 ਅਤੇ 3 ਜੁਲਾਈ ਨੂੰ ਇਹ ਮੇਲਾ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਬਹੁਤ ਸਾਰਾ ਸਹਿਯੋਗ ਸਾਡੇ NRI ਵੀਰਾਂ ਦਾ, ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦੀਆਂ ਸੰਗਤਾਂ ਦਾ, ਜਿਨ੍ਹਾਂ ਨੇ ਮਾਇਆ ਦੇ ਗੱਫੇ ਭੇਜੇ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਦੁਆ ਕਰਦਾ, ਬੇਨਤੀ ਅਰਦਾਸ ਕਰਦਾ ਕਿ ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਇਸੇ ਤਰ੍ਹਾਂ ਖਜ਼ਾਨੇ ਭਰਪੂਰ ਰਹਿਣ। ਸੋ ਬੇਨਤੀ ਹੈ ਕਿ ਮਿਤੀ 2 ਜੁਲਾਈ ਨੂੰ ਠੀਕ ਸ਼ਾਮ 4 ਵਜੇ ਛਿੰਝ ਦਾ ਅਖਾੜਾ ਹੋਵੇਗਾ, ਜਿਸ ਦੇ ਵਿੱਚ ਰੁਸਤਮੇ ਹਿੰਦ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੋਣਗੀਆਂ ਅਤੇ ਉਸ ਤੋਂ ਬਾਅਦ ਠੀਕ 8 ਵਜੇ ਰਾਤ ਨੂੰ ਬੁੱਧਵਾਰ ਮਹਿੰਦੀ ਦੀ ਰਸਮ ਹੋਵੇਗੀ ਤੇ ਕਵਾਲੀਆਂ ਦੀ ਮਹਿਫਲ ਹੋਵੇਗੀ, ਜਿਸ ਵਿੱਚ ਸੂਫੀ ਗਾਇਕਾ ਸਾਡੀ ਮਨੀ ਗਿੱਲ ਜੋ ਕਵਾਲੀਆਂ ਰਾਹੀਂ ਸੰਗਤਾਂ ਨੂੰ ਨਿਹਾਲ ਕਰੇਗੀ। ਤੇ 3 ਜੁਲਾਈ ਨੂੰ ਠੀਕ 10 ਵਜੇ ਚਾਦਰ ਚੜ੍ਹਾਉਣ ਦੀ ਰਸਮ ਬਾਬਾ ਜੀ ਦੇ ਦਰਬਾਰ ਤੇ ਕੀਤੀ ਜਾਵੇਗੀ ਤੇ ਉਸ ਤੋਂ ਤੁਰੰਤ ਬਾਅਦ 11 ਵਜੇ ਜਿਹੜਾ ਸਟੇਜ ਦਾ ਸ਼ੋਅ ਸ਼ੁਰੂ ਹੋ ਜਾਵੇਗਾ। ਸੋ ਸਾਰਿਆਂ ਨੂੰ ਬੇਨਤੀ ਹੈ, ਇਸ ਦੇ ਵਿੱਚ ਪੰਜਾਬ ਦੇ ਸਿਰਮੌਰ ਗਾਇਕ ਹਰਜੀਤ ਸਿੱਧੂ ਤੇ ਪ੍ਰਵੀਨ ਦਰਦੀ ਡਿਊਟ ਜੋੜੀ ਅਤੇ ਪੰਜਾਬ ਦੀ ਉਹ ਵਰਲਡ ਫੇਮਸ ਆਵਾਜ਼ ਲਾਭ ਹੀਰਾ ਜੀ ਹਾਜ਼ਰੀ ਲਵਾਉਣਗੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਇਸ ਮੇਲੇ ਵਿੱਚ ਪਹੁੰਚ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਓ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਹੁਣ ਮੈਂ ਸਾਡੇ ਮੀਤ ਪ੍ਰਧਾਨ ਸੋਢੀ ਖੈੜਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਸੰਗਤਾਂ ਨੂੰ ਅੱਜ ਦਾ ਸੰਦੇਸ਼ ਦੇਣ ਜੀ।
ਸਭ ਤੋਂ ਪਹਿਲਾਂ ਜੈਕਾਰਾ ਬਾਬਾ ਮੀਆਂ ਲਹਿਣਾ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਵੱਡੇ ਭਾਜੀ ਰਮੇਸ਼ ਖੈੜਾ ਜੀ ਨੇ ਜਿਵੇਂ ਸਾਰੀਆਂ ਸੰਗਤਾਂ ਦੇ ਨਾਲ ਰੂਬਰੂ ਹੋ ਕੇ ਦੱਸਿਆ ਕਿ 2 ਤਰੀਕ ਨੂੰ, 2 ਜੁਲਾਈ ਨੂੰ ਛਿੰਝ ਦਾ ਅਖਾੜਾ ਹੋਵੇਗਾ ਸ਼ਾਮ 4 ਵਜੇ। 3 ਤਰੀਕ ਸਵੇਰ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਔਰ ਚਾਦਰ ਦੀ ਰਸਮ ਹੋਵੇਗੀ। ਇਸ ਤੋਂ ਉਪਰੰਤ ਸਟੇਜ ਦੇ ਸਾਰੇ ਪ੍ਰੋਗਰਾਮ ਹੋਣਗੇ, ਜਿਸ ਵਿੱਚ ਪੰਜਾਬ ਦੇ ਨਾਮੀ ਕਲਾਕਾਰ ਹਰਜੀਤ ਸਿੱਧੂ ਔਰ ਪ੍ਰਵੀਨ ਦਰਦੀ ਡਿਊਟ ਜੋੜੀ, ਇਸ ਤੋਂ ਬਾਅਦ ਵਰਲਡ ਫੇਮਸ ਆਵਾਜ਼ ਲਾਭ ਹੀਰਾ ਜੀ ਆਪਣੇ ਫਨ ਦਾ ਮੁਜ਼ਾਹਰਾ ਕਰਨਗੇ। ਇਸ ਤੋਂ ਇਲਾਵਾ ਛਬੀਲਾਂ ਔਰ ਗੁਰੂ ਕੇ ਲੰਗਰ ਅਤੁੱਟ ਵਰਤਣਗੇ।
ਦੋਨੋਂ ਦਿਨ ਹੀ ਗੁਰੂ ਕੇ ਲੰਗਰ ਅਤੁੱਟ ਵਰਤਣਗੇ। ਔਰ ਸਾਰੀਆਂ ਸੰਗਤਾਂ ਨੂੰ ਫੇਸਬੁੱਕ ਮਾਧਿਅਮ ਰਾਹੀਂ, ਇੰਸਟਾਗ੍ਰਾਮ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਕਮੇਟੀ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਹੁੰਮ ਹੁਮਾ ਕੇ ਮੇਲੇ ਦੀ ਰੌਣਕ ਨੂੰ ਵਧਾਓ ਔਰ ਬਾਬਾ ਮੀਆਂ ਲਹਿਣਾ ਸ਼ਾਹ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੋ। ਜੈਕਾਰਾ ਬਾਬਾ ਮੀਆਂ ਲਹਿਣਾ ਸ਼ਾਹ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਬਹੁਤ ਬਹੁਤ ਧੰਨਵਾਦ ਸਾਡੇ ਮੀਤ ਪ੍ਰਧਾਨ ਸੋਢੀ ਖੈੜਾ ਜੀ ਦਾ, ਜਿਨ੍ਹਾਂ ਨੇ ਤੁਹਾਨੂੰ ਪਿਆਰ ਦੇ ਨਾਲ ਸੱਦਾ ਦਿੱਤਾ ਹੈ ਪ੍ਰਬੰਧਕ ਕਮੇਟੀ ਵੱਲੋਂ, ਔਰ ਸਾਰੇ ਹੀ ਅਸੀਂ ਪ੍ਰਬੰਧਕ ਕਮੇਟੀ ਖੜ੍ਹੇ ਹਾਂ। ਇੱਕ ਵਾਰੀ ਫੇਰ ਮੈਂ ਦੱਸ ਦੇਵਾਂ ਕਿ ਗੁਰੂ ਕੇ ਲੰਗਰਾਂ ਵਾਸਤੇ ਔਰ ਜਿੰਨੀ ਵੀ ਮੇਲੇ ਦੇ ਵਿੱਚ ਮਾਇਆ ਜਿਨ੍ਹਾਂ ਜਿਨ੍ਹਾਂ ਖਜ਼ਾਨਿਆਂ ਚੋਂ ਆਈ ਆ, ਉਹਨਾਂ ਦਾ ਵਿਸ਼ੇਸ਼ ਸਨਮਾਨ ਠੀਕ 12:30, 1 ਵਜੇ ਦੇ ਲਗਭਗ ਵੀਰਵਾਰ ਨੂੰ 3 ਜੁਲਾਈ ਨੂੰ ਹੋਵੇਗਾ। ਸੋ ਬਹੁਤ ਵਧੀਆ ਤਰੀਕੇ ਦੇ ਨਾਲ ਸਨਮਾਨ ਹੋਣਾ। ਇੱਕ ਮੈਂ ਹੋਰ ਦੱਸ ਦੇਵਾਂ ਕਿ ਅਸੀਂ ਹਰ ਸਾਲ ਹੀ 8ਵੀਂ, 10ਵੀਂ ਤੇ 12ਵੀਂ ਦੇ ਵਿਦਿਆਰਥੀ ਜਿਹੜੇ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੈੜਾ ਦੋਨਾਂ ਦੇ ਹਨ, ਉਹਨਾਂ ਨੂੰ ਅਸੀਂ ਬਾਬਾ ਮੀਆਂ ਲਹਿਣਾ ਸ਼ਾਹ ਅਵਾਰਡ ਦੇ ਕੇ ਸਨਮਾਨਿਤ ਕਰਦੇ ਹਾਂ। ਉਹਨਾਂ ਦਾ ਸਨਮਾਨ ਵੀ ਠੀਕ 1 ਵਜੇ ਹੋਵੇਗਾ। ਸੋ ਮੈਂ ਪ੍ਰਿੰਸੀਪਲ ਸਾਹਿਬਾਨ ਅਤੇ ਸਮੂਹ ਸਟਾਫ ਨੂੰ ਵੀ ਸੱਦਾ ਦਿੰਦਾ ਤੇ ਉਹਨਾਂ ਬੱਚਿਆਂ ਨੂੰ ਵੀ ਸੱਦਾ ਦਿੰਦਾ ਕਿ ਠੀਕ 1 ਵਜੇ ਉਹ ਇੱਥੇ ਪਹੁੰਚ ਕੇ ਆਪਣਾ ਵਿਸ਼ੇਸ਼ ਜਿਹੜਾ ਅਵਾਰਡ ਹੈਗਾ ਬਾਬਾ ਲਹਿਣੇ ਸ਼ਾਹ ਜੀ ਦਾ, ਉਹ ਆਪਣਾ ਪ੍ਰਾਪਤ ਕਰਨ। ਸੋ ਵਿਸ਼ੇਸ਼ ਸਨਮਾਨ ਹੋਣਾ ਦਾਨੀ ਸੱਜਣਾਂ ਦਾ ਵੀ। ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਸਾਰਿਆਂ ਨੇ ਇਸ ਟਾਈਮ ਤੇ ਉੱਤੇ ਜ਼ਰੂਰ ਪਹੁੰਚ ਜਾਣਾ ਜੀ। ਬਾਕੀ ਸਾਰੀ ਸੰਗਤ ਨੂੰ ਬੇਨਤੀ ਆ ਕਿ ਗੁਰੂ ਕੇ ਲੰਗਰਾਂ ਦੀ ਸੇਵਾ ਹੋਣੀ ਆ, ਹੋਰ ਸੇਵਾਵਾਂ ਚੱਲਣੀਆਂ, ਛਬੀਲਾਂ ਦੀਆਂ ਸੇਵਾਵਾਂ ਚੱਲਣੀਆਂ। ਸੋ ਸਾਰੇ ਆਪਣਾ ਯੋਗਦਾਨ ਹਰੇਕ ਤਨੋਂ ਮਨੋਂ ਧਨੋਂ ਹੋ ਕੇ ਸੇਵਾ ਕਰ ਸਕਦੇ ਆ। ਸੋ ਸਾਰਿਆਂ ਨੂੰ ਇੱਕ ਵਾਰੀ ਜੈ ਬਾਬਾ ਜੀ ਦਾ ਕਹਿੰਦਾ ਹੋਇਆ ਜੈਕਾਰਾ ਲਾਈਏ ਜੀ। ਜੈਕਾਰਾ ਬਾਬਾ ਲਹਿਣੇ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਹੁਣ ਸੁਣਾਓ ਜੀ। ਹੁਣ ਸਾਡੀ ਥੋੜ੍ਹੀ ਜਿਹੀ ਐਨਰਜੀ ਵੇਸਟ ਹੋ ਚੁੱਕੀ ਸੀ ਉਦੋਂ ਪਹਿਲੀ।